ਕੱਲ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਦੇ ਸਾਹਮਣੇ ਇੱਕ ਘਰ ਦੇ ਵਿੱਚ ਪੁਲਿਸ ਨੇ ਰੇਡ ਕੀਤੀ। ਹੁਣ ਇਹ ਰੇਡ ਇਸ ਕਰਕੇ ਕੀਤੀ ਗਈ ਕਿਉਂਕਿ ਮਹੱਲੇ ਵਾਲਿਆਂ ਨੇ ਕੰਪਲੇਂਟ ਕੀਤੀ ਸੀ। ਮਹੱਲੇ ਵਾਲਿਆਂ ਨੇ ਕੰਪਲੇਂਟ ਇਸ ਕਰਕੇ ਕੀਤੀ ਸੀਗੀ ਵੀ ਇਸ ਕੋਠੀ ਦੇ ਵਿੱਚ ਮੁੰਡੇ ਤੇ ਕੁੜੀਆਂ ਅਕਸਰ ਹੀ ਆਂਦੇ ਜਾਂਦੇ ਸੀਗੇ ਔਰ ਮਹੱਲਾ ਨਿਵਾਸੀਆਂ ਨੂੰ ਇਹ ਸ਼ੱਕ ਸੀਗਾ ਵੀ ਇੱਥੇ ਕਿਸੇ ਕਿਸਮ ਦਾ ਕੋਈ ਗੈਰ ਕਾਨੂੰਨੀ ਕੰਮ ਚੱਲ ਰਿਹਾ। ਇਸੇ ਦੌਰਾਨ ਜਦੋਂ ਪੁਲਿਸ ਉੱਥੇ ਰੇਡ ਕਰਦੀ ਹੈ ਕਰੀਬ ਰਾਤੀ ਸਾਢੇ ਗਿਆਰਾਂ ਵਜੇ, ਤਾਂ ਉੱਥੋਂ ਇੱਕ ਜੋੜੇ ਨੂੰ ਫੜਿਆ ਜਾਂਦਾ। ਜਦੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਇਹ ਜਿਹੜਾ ਸ਼ਖਸ, ਜਿਹੜਾ ਮੇਲ ਮੈਂਬਰ ਆ, ਇਹ ਇੱਕ ਆਈ ਏ ਐਸ ਮਹਿਲਾ ਅਧਿਕਾਰੀ ਦਾ ਹਸਬੈਂਡ ਆ। ਜਦੋਂ ਇਹ ਆਪਣੀ ਸ਼ਨਾਖਤ ਪੁਲਿਸ ਨੂੰ ਇਦਾਂ ਦਿੰਦਾ ਕਿ ਮੇਰੀ ਵਾਈਫ ਤਾਂ ਇੱਕ ਆਈ ਏ ਐਸ ਆਫੀਸਰ ਆ ਪੰਜਾਬ ਦੇ ਵਿੱਚ, ਤਾਂ ਪੁਲਿਸ ਵਾਲੇ ਵੀ ਜਿਹੜੇ ਆ ਉਹ ਇੱਕ ਵਾਰੀ ਡਰ ਜਾਂਦੇ ਆ, ਮਤਲਬ ਉਹ ਇੱਕ ਵਾਰੀ ਅਟੈਂਸ਼ਨ ਜੇ ਹੋ ਜਾਂਦੇ ਆ ਵੀ ਇਹ ਕੀ ਗੱਲ ਬਣੀ। ਫਿਰ ਉਹ ਕਹਿੰਦੇ ਆ ਵੀ ਤੁਸੀਂ ਸਾਡੀ ਗੱਲ ਕਰਾਓ। ਫਿਰ ਇਹ ਸ਼ਖਸ ਆਪਣੀ ਵਾਈਫ ਦੇ ਨਾਲ ਜਦੋਂ ਪੁਲਿਸ ਆਫੀਸਰਸ ਦੀ ਗੱਲ ਕਰਾਉਂਦਾ ਤਾਂ ਵਾਕਿਆ ਹੀ ਇਹਦੀ ਵਾਈਫ ਇੱਕ ਆਈ ਏ ਐਸ ਆਫੀਸਰ ਸੀਗੇ। ਪਰ ਅੱਗੋਂ ਜੋ ਹੁੰਦਾ ਉਹ ਇਹ ਤੋਂ ਵੀ ਜ਼ਿਆਦਾ ਰੋਚਕ ਸੀਗਾ। ਜਦੋਂ ਪੁਲਿਸ ਆਫੀਸਰਸ ਇਹਦੀ ਵਾਈਫ ਨੂੰ ਇਹ ਦੱਸਦੇ ਆ ਕਿ ਮੈਡਮ, ਅਸੀਂ ਤੁਹਾਡੇ ਹਸਬੈਂਡ ਨੂੰ ਇਸ ਹਾਲਾਤ ਦੇ ਵਿੱਚ ਕਾਬੂ ਕੀਤਾ, ਸਾਨੂੰ ਇਸ ਕਲੋਨੀ ਦੇ ਲੋਕ ਜਿਹੜੇ ਆ, ਇਸ ਮੁਹੱਲੇ ਦੇ ਲੋਕ ਜਿਹੜੇ ਆ ਬਾਰ-ਬਾਰ ਕੰਪਲੇਂਟ ਕਰਦੇ ਸੀਗੇ ਤੇ ਅੱਜ ਅਸੀਂ ਰੇਡ ਕੀਤੀ ਆ, ਤਾਂ ਫਿਰ ਅੱਗੋਂ ਇਸ ਸ਼ਖਸ ਦੀ ਵਾਈਫ, ਜਿਹਨੂੰ ਬੜੀ ਟੌਰ ਦੇ ਨਾਲ ਇਹਨੇ ਰੋਬ ਮਾਰਨ ਦੀ ਕੋਸ਼ਿਸ਼ ਕੀਤੀ ਪੁਲਿਸ ਦੇ ਅੱਗੇ ਕਿ ਮੇਰੀ ਵਾਈਫ ਜਿਹੜੀ ਆ ਆਈ ਏ ਐਸ ਆਫੀਸਰ ਆ, ਤੇ ਅੱਗੋਂ ਉਹ ਇਮਾਨਦਾਰ ਲੇਡੀ ਕਹਿੰਦੀ ਆ ਵੀ ਇਹਨੂੰ ਗ੍ਰਿਫਤਾਰ ਕਰ ਲਓ, ਇਹਦੇ ਉੱਤੇ ਪਰਚਾ ਦੇ ਦਿਓ। ਕਹਿੰਦੀ ਮੈਂ ਇਹਦੀਆਂ ਅਜਿਹੀਆਂ ਹਰਕਤਾਂ ਤੋਂ ਪਹਿਲਾਂ ਤੋਂ ਹੀ ਬਹੁਤ ਦੁਖੀ ਆ, ਇਹਦੇ ਉੱਤੇ ਪਰਚਾ ਦਿਓ, ਇਹਨੂੰ ਅੰਦਰ ਕਰ ਦਿਓ। ਹੁਣ ਪੁਲਿਸ ਵਾਸਤੇ ਮਾਮਲਾ ਹੋਰ ਦੁਚਿੱਤੀ ਵਾਲਾ ਹੋ ਜਾਂਦਾ। ਉਹਨਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਇਹ ਆਫੀਸਰ ਕਹੇਗੀ ਕਿ ਤੁਸੀਂ ਮੇਰੇ ਹਸਬੈਂਡ ਨੂੰ ਜਾਣਦੇ ਹੋ, ਠੀਕ ਹੈ ਮੈਂ ਇਹਦੀ ਵਾਈਫ ਆ, ਪਰ ਉਹ ਕਹਿੰਦੇ ਵੀ ਇਹਦੇ ਉੱਤੇ ਪਰਚਾ ਦਿਓ। ਹੁਣ ਪੁਲਿਸ ਵਾਲੇ ਇਹਨਾਂ ਦੋਵਾਂ ਨੂੰ ਫੜ ਕੇ ਥਾਣੇ ਵੀ ਲੈ ਜਾਂਦੇ ਆ, ਪਲੱਸ ਕੁਝ ਹੋਰ ਮੁੰਡੇ ਕੁੜੀਆਂ ਵੀ ਫੜੇ ਜਾਂਦੇ ਆ। ਉਸ ਏਰੀਏ ਦੇ ਵਿੱਚ ਇਦਾਂ ਦਾ ਗੈਰ ਕਾਨੂੰਨੀ ਕੰਮ ਜਿਹੜਾ ਹੋ ਰਿਹਾ ਸੀਗਾ, ਪਰ ਪੁਲਿਸ ਦੇਰ ਰਾਤ ਤੱਕ ਇਹਨਾਂ ਉੱਤੇ ਪਰਚਾ ਨਹੀਂ ਦਿੰਦੀ। ਉਹ ਇਹੀ ਉਡੀਕਦੇ ਰਹਿੰਦੇ ਆ ਕਿ ਸ਼ਾਇਦ ਉਸ ਲੇਡੀ ਆਫੀਸਰ ਦਾ ਫੋਨ ਆ ਜਾਵੇ, ਉਸ ਮਹਿਲਾ ਅਧਿਕਾਰੀ ਦਾ, ਉਸ ਆਈ ਏ ਐਸ ਆਫੀਸਰ ਦਾ, ਤਾਂ ਜੋ ਅਸੀਂ ਇਹਨੂੰ ਛੱਡੀਏ ਤੇ ਸਾਡੀ ਖਲਾਸੀ ਹੋਵੇ। ਪਰ ਅਜਿਹਾ ਹੁੰਦਾ ਹੀ ਕੁਝ ਨਹੀਂ। ਫਿਰ ਹਾਰ ਕੇ ਪੁਲਿਸ ਜਿਹੜੀ ਆ ਉਹਨਾਂ ਨੂੰ ਪਰਚਾ ਦਰਜ ਕਰਨਾ ਪੈਂਦਾ। ਹੁਣ ਪਰਚਾ ਦਰਜ ਕਰ ਲਿਆ, ਪਰ ਪੁਲਿਸ ਜਿਹੜੀ ਹੈ ਇਹ ਖੁਲਾਸਾ ਨਹੀਂ ਕਰ ਰਹੀ ਕਿ ਉਹ ਜਿਹੜਾ ਸ਼ਖਸ ਆ ਉਹਦਾ ਨਾਮ ਕੀ ਆ, ਕਿੱਥੋਂ ਦਾ ਉਹ ਰਹਿਣ ਵਾਲਾ, ਔਰ ਮੋਰ ਓਵਰ ਉਹਦੀ ਜਿਹੜੀ ਵਾਈਫ ਆ ਉਹ ਕੌਣ ਆ। ਖੈਰ ਉਹ ਦੱਸਣਾ ਬਣਦਾ ਵੀ ਨਹੀਂ। ਉਹ ਜਿਹੜੇ ਵਾਈਫ ਖੁਦ ਇੰਨੇ ਇਮਾਨਦਾਰ ਆ ਜਿਨ੍ਹਾਂ ਨੇ ਪੁਲਿਸ ਨੂੰ ਇਹ ਹਦਾਇਤ ਕਰ ਦਿੱਤੀ ਕਿ ਮੈਂ ਤਾਂ ਆਪ ਬਹੁਤ ਦੁਖੀ ਆ, ਤੁਸੀਂ ਇੱਥੇ ਪਰਚਾ ਦੇ ਦਿਓ। ਪਰ ਪੁਲਿਸ ਨੇ ਇਹ ਸ਼ਨਾਖਤ ਅਜੇ ਤੱਕ ਜਿਹੜੀ ਆ ਉਹ ਜਨਤਕ ਨਹੀਂ ਕੀਤੀ ਵੀ ਜਿਹੜੇ ਸ਼ਖਸ ਨੂੰ ਅਸੀਂ ਫੜਿਆ ਇਹ ਕੌਣ ਆ। ਪਰ ਪੁਲਿਸ ਨੇ ਇੰਨਾ ਜ਼ਰੂਰ ਤਫਤੀਸ਼ ਕਰ ਲਈ ਰਾਤੋਂ ਰਾਤ ਕਿ ਉਸ ਏਰੀਆ ਦੇ ਵਿੱਚ ਇਹ ਕੰਮ ਹੁੰਦਾ, ਔਰ ਨਾਲ ਹੀ ਉਹਨਾਂ ਨੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਜਾਲੀ ਆਧਾਰ ਕਾਰਡ ਬਣਾਉਂਦੇ ਸੀਗੇ, ਕਿਉਂਕਿ ਕਮਰਾ ਜਿਹਨੂੰ ਵੀ ਦੇਣਾ ਇੱਦਾਂ ਹੋਟਲ ਦੇ ਵਿੱਚ ਜਾਂ ਲੌਜ ਦੇ ਵਿੱਚ, ਤਾਂ ਉਹਦੇ ਕੋਲੋਂ ਇੱਕ ਸ਼ਨਾਖਤ ਕਾਰਡ ਲਿਆ ਜਾਂਦਾ, ਸ਼ਨਾਖਤੀ ਕਾਰਡ ਲਿਆ ਜਾਂਦਾ। ਕੁਝ ਲੋਕ ਅਜਿਹੇ ਜ਼ਰੂਰ ਗ੍ਰਿਫਤਾਰ ਕੀਤੇ ਗਏ ਆ ਜਿਹੜੇ ਜਾਲੀ I D card ਬਣਾਉਂਦੇ ਸੀਗੇ। ਉਹਦੇ ਵਿੱਚ ਆਧਾਰ ਕਾਰਡ ਹੋ ਸਕਦਾ, ਡਰਾਈਵਿੰਗ ਲਾਇਸੈਂਸ ਹੋ ਸਕਦਾ, ਕਿਸੇ ਕਿਸਮ ਦੀ ਵੀ ਬੰਦੇ ਦੀ ਜਿਹੜੀ ਸ਼ਨਾਖਤ ਆ ਉਹ ਜਾਲੀ ਬਣਾ ਦਿੰਦੇ ਸੀਗੇ। ਪਰ ਜਿਹੜੀਆਂ ਲੜਕੀਆਂ ਗ੍ਰਿਫਤਾਰ ਹੋਈਆਂ ਨੇ ਉਹ ਵੀ ਵਿਦੇਸ਼ੀ ਨੇ। ਕੁਝ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਤਜ਼ਾਕਿਸਤਾਨ ਤੋਂ ਔਰ ਕੁਝ ਜਿਹੜੀਆਂ ਕੁੜੀਆਂ ਨੇ ਉਹ ਰੂਸ ਵੱਲ ਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਜਿਹੜੀਆਂ ਕੁੜੀਆਂ ਇੱਧਰ ਆਈਆਂ ਨੇ, ਇਹ ਟੂਰਿਸਟ ਵੀਜ਼ਾ ਤੇ ਆਈਆਂ, ਇਹ ਸਟੂਡੈਂਟ ਵੀਜ਼ਾ ਤੇ ਆਈਆਂ, ਇਹ ਅੱਗੋਂ ਇੱਕ ਜਾਂਚ ਦਾ ਵਿਸ਼ਾ, ਕਿਉਂਕਿ ਜਲੰਧਰ 'ਚ ਪੈਂਦੀ ਇੱਕ ਜਿਹੜੀ ਯੂਨੀਵਰਸਿਟੀ ਆ, ਜਿਹੜੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਆ, ਉੱਥੋਂ ਅਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਕੁਝ ਲੜਕੀਆਂ ਜਿਹੜੀਆਂ ਵਿਦੇਸ਼ ਤੋਂ ਇੱਥੇ ਪੜ੍ਹਨ ਆਈਆਂ ਨੇ ਉਹ ਅਜਿਹੇ ਕੰਮ ਕਰਦੀਆਂ ਨੇ, ਉਹ ਦੇਹ ਵਪਾਰ ਦੇ ਧੰਦੇ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਨੇ ਔਰ ਉਹ ਲੋਕਾਂ ਨੂੰ ਲੁੱਟਦੀਆਂ ਵੀ ਨੇ। ਲੋਕਾਂ ਕੋਲੋਂ ਪਹਿਲਾਂ ਲਿਫਟ ਮੰਗਦੀਆਂ ਨੇ, ਬਾਅਦ 'ਚੋਂ ਉਹਨਾਂ ਦੀ ਗੱਡੀ 'ਚ ਬਹਿ ਜਾਂਦੀਆਂ ਔਰ ਥੋੜ੍ਹੀ ਅੱਗੇ ਜਾ ਕੇ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੀਆਂ, ਉਹਨਾਂ ਨੂੰ ਐਕਸਟੋਰਟ ਕਰਦੀਆਂ, ਉਹਨਾਂ ਕੋਲੋਂ ਐਕਸਟੋਰਸ਼ਨ ਮੰਗਦੀਆਂ ਕਿ ਜੇ ਤੁਸੀਂ ਸਾਨੂੰ ਪੈਸੇ ਨਹੀਂ ਦਿਓਗੇ ਤਾਂ ਅਸੀਂ ਥਾਣੇ ਦੇ ਵਿੱਚ ਕੰਪਲੇਂਟ ਕਰ ਦਿਆਂਗੇ। ਸੋ ਜਿਹੜਾ ਇਹ ਪੂਰਾ ਇੱਕ ਰੈਕਟ ਜਿਹੜਾ ਇਹ ਚੱਲ ਤਾਂ ਜ਼ਰੂਰ ਰਿਹਾ, ਪਰ ਪੁਲਿਸ ਨੇ ਉਸ ਸ਼ਖਸ ਦੀ ਸ਼ਨਾਖਤ ਨਹੀਂ ਕੀਤੀ ਜਿਹਨੇ ਆਪਣੀ ਸ਼ਨਾਖਤ ਇਹ ਦੱਸੀ ਸੀਗੀ ਕਿ ਮੇਰੀ ਵਾਈਫ ਇੱਕ I A S officer ਹੈ। ਖੈਰ, ਪੁਲਿਸ ਨੂੰ ਮਜਬੂਰੀ ਦੇ ਵਿੱਚ ਪਰਚਾ ਦਰਜ ਕਰਨਾ ਪਿਆ, ਪਰ ਲੁਧਿਆਣਾ ਦੇ ਵੱਡੇ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਇਹ ਸਾਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ, ਉਹਨਾਂ ਨੇ ਹਾਲੇ ਤੱਕ ਕਿਸੇ ਕਿਸਮ ਦੀ ਕੋਈ ਜਾਣਕਾਰੀ, ਕੋਈ ਮੀਡੀਆ ਬਰੀਫਿੰਗ, ਕਿਸੇ ਕਿਸਮ ਦੀ ਮੀਡੀਆ ਨੂੰ, ਪੱਤਰਕਾਰਾਂ ਨੂੰ ਜਾਣਕਾਰੀ ਨਹੀਂ ਦਿੱਤੀ ਕਿ ਜਿਹੜੇ ਸ਼ਖਸ ਨੂੰ ਅਸੀਂ ਗ੍ਰਿਫਤਾਰ ਕੀਤਾ ਉਹ ਕੌਣ ਹੈ ਤੇ ਉਹਦਾ ਨਾਂ ਕੀ ਹੈ।
Subscribe to One India channel and never miss an update.